ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer channel ਤੋਂ। ਅੱਜ ਹੈਗਾ ਜੀ 21 ਤਰੀਕ 9ਵਾਂ ਮਹੀਨਾ ਤੇ 2025। ਅੱਜ ਆਪਾਂ ਤੁਹਾਨੂੰ ਖਲੀਲ ਪਨੀਰੀ ਫਾਰਮ ਤੇ ਲੈ ਕੇ ਆਏ ਆ। ਆਪਣੇ ਗੁਆਂਢੀ ਨੇ ਇਹ ਤੇ ਆ ਬੀਜ ਰਲਾ ਰਹੇ ਨੇ ਚੀਨ ਗੋਭੀ ਦਾ। ਤੇ ਆਪਾਂ ਤੁਹਾਨੂੰ ਪਹਿਲਾਂ ਤਾਂ ਡੱਬੇ ਪੈਕਿੰਗ ਦਿਖਾਉਣੇ ਆ, ਫਿਰ ਆਪਾਂ ਮੁੰਡੇ ਦਾ ਤੁਹਾਨੂੰ ਫੋਨ ਨੰਬਰ ਵੀ ਲੈ ਕੇ ਦਵਾਂਗੇ। ਆ ਦੇਖੋ ਜੀ, ਇਹ ਚੀਨਾ ਗੋਭੀਆਂ ਨੇ, ਆ ਪਏ ਨੇ। ਸਾਰੀਆਂ ਕੰਪਨੀਆਂ ਦੇ ਤਕਰੀਬਨ ਇਹ ਬੀਜ ਰਲਾਉਂਦੇ ਨੇ। ਆ ਲੱਗੇ ਨੇ ਮੁੰਡੇ ਰਲਾਉਣ। ਆ ਦੇਖੋ ਜੀ, ਇਹ ਕੰਪਨੀਆਂ ਦੇ ਬੀਜ ਨੇ ਜੀ, ਇਹ ਫੁੱਲ ਗੋਭੀ ਦੇ ਤੇ ਇਹ ਹਾਈਬ੍ਰਿਡ ਬੀਜ ਨੇ ਸਾਰੇ। ਤੇ ਇਹ ਖਲੀਲ ਪਨੀਰੀ ਫਾਰਮ ਵਾਲੇ ਰਲਾ ਰਹੇ ਨੇ। ਆ ਦੇਖੋ, ਪਹਿਲਾਂ ਇਹ ਖੇਤ ਤਿਆਰ ਕਰਦੇ ਆ ਜੀ, ਖੇਤ ਤਿਆਰ ਕਰਕੇ ਖਾਲੀਆਂ ਪਾ ਕੇ ਪੱਧਰ ਕਰਕੇ ਤੇ ਆ ਮੁੰਡੇ ਦੇਖੋ, ਇਹ ਔਲੀਆਂ ਨਾਲ ਰਲਾਉਂਦੇ ਨੇ ਜੀ, ਇਹ ਲੀਕਾਂ ਮਾਰ ਕੇ। ਮੈਂ ਤੁਹਾਨੂੰ ਔਲੀਆਂ ਵੀ ਦਿਖਾ ਦਿਆਂ ਕਿਵੇਂ ਕੱਢਦੇ ਆ ਪੰਜੇ ਨਾਲ। ਆ ਦੇਖੋ, ਪਹਿਲਾਂ ਨਾ ਇਹ ਆ ਪੰਜੇ ਨਾਲ ਇਹ ਲੀਕਾਂ ਮਾਰ ਲੈਂਦੇ ਆ। ਮਾਰ ਦੇ। ਆ ਦੇਖੋ, ਐ ਲੀਕਾਂ ਮਾਰ ਲੈਂਦੇ ਆ ਜੀ, ਫਿਰ ਇਹ ਕੱਲਾ ਕੱਲਾ ਦਾਣਾ ਸਿੱਟਦੇ ਆ। ਉੱਤੋਂ ਹਲਕੀ ਹਲਕੀ ਮਿੱਟੀ ਮੋੜੀ ਜਾਂਦੇ ਨੇ। ਆ ਦੇਖੋ, ਐ ਕੱਲਾ ਕੱਲਾ ਦਾਣਾ ਪਾਉਂਦੇ ਨੇ ਜੀ, ਫਿਰ ਇਹ ਹਲਕੀ ਹਲਕੀ ਮਿੱਟੀ ਉੱਪਰ ਪਾ ਦਿੰਦੇ ਆ। ਸਲਾ ਮਿੱਟੀ ਮੋੜਦੀ ਥੋੜ੍ਹੀ ਜਿਹੀ, ਦਿਖਾ ਦਈਏ। ਆ ਦੇਖੋ, ਦੇਖੋ, ਐ ਮਿੱਟੀ ਮੋੜ ਦਿੰਦੇ ਆ ਜੀ। ਇਹ ਸਾਥੀਓ, ਇਹ 20 ਦਿਨਾਂ ਨੂੰ ਪਨੀਰੀ ਤਿਆਰ ਹੋ ਜੂ ਜੀ। ਇਹ ਕਿਸੇ ਸਾਥੀ ਨੂੰ ਚਾਹੀਦੀ ਹੋਊ ਤਾਂ ਇਹ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦਾ। ਸ਼ਕੂਰ, ਨੰਬਰ ਬੋਲ ਦੇ ਤੇਰਾ ਮੋਬਾਈਲ ਨੰਬਰ।
97।
97।
810।
810।
29780 ਜੀ।
29780। ਠੀਕ ਹੈ ਸਾਥੀਓ, ਮੈਂ ਨੰਬਰ ਆਪਣੇ ਡਿਸਪਲੇ ਤੇ ਵੀ ਕਰ ਦੂੰਗਾ, ਤੁਸੀਂ ਵੀਡੀਓ ਦੇ ਉੱਪਰ ਨੰਬਰ ਲੈ ਕੇ ਤੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। 20 ਦਿਨਾਂ ਨੂੰ ਇਹ ਪਨੀਰੀ ਤਿਆਰ ਹੋ ਜੂ। ਸਾਰੀਆਂ ਕੰਪਨੀਆਂ ਦੀ ਪਨੀਰੀ ਹੋਊ ਜੀ, ਹਾਈਬ੍ਰਿਡ ਇਹ ਫੁੱਲ ਗੋਭੀਆਂ ਦੀ ਤੇ ਬੰਦ ਗੋਭੀਆਂ ਦੀ ਵੀ ਹੁੰਦੀ ਹੈ ਇਹਨਾਂ ਲਵੇ ਪਨੀਰੀ। ਠੀਕ ਹੈ ਜੀ।
ਨੰਬਰ ਵੀ ਦੇ ਦੇ।
ਤੇ ਇੱਕ ਨੰਬਰ ਹੋਰ ਹੈ ਜੀ ਮੁੰਡਾ, ਉਹ ਵੀ ਬੋਲ ਦੇ।
98154 ਜੀ।
98154।
67709 ਜੀ।
67709। ਠੀਕ ਹੈ ਜੀ। ਵੀਡੀਓ ਆਹ ਬੈਨਰ ਹੈ ਜੀ ਖਲੀਲ ਪਨੀਰੀ ਫਾਰਮ ਦਾ। ਤੇ ਆਹ ਇਹਨਾਂ ਦੀਆਂ ਦੇਸੀ ਪਨੀਰੀਆਂ ਰਲਾਈਆਂ ਹੋਈਆਂ ਨੇ, ਦੇਸੀ ਗੋਭੀ ਦੀਆਂ, ਮੱਘਰੀ ਦੀਆਂ ਨੇ ਇਹ। ਇਹ ਵੀ ਤਕਰੀਬਨ ਆਹ ਜਿਹੜੀ ਆਹ ਰਲਾਈ ਹੋਈ ਹੈ, ਇਹ ਵੀ 20 ਦਿਨਾਂ 'ਚ ਤਿਆਰ ਹੋ ਜੂ ਤੇ ਆਹ 15 ਕੁ ਦਿਨਾਂ ਤੱਕ ਹੋ ਜੂਗੀ। ਤੇ ਇੱਕ ਪਿੱਛੇ ਵੀ ਹੈ ਰਲਾਈ ਹੋਈ ਆ, ਉਹ ਇਹਨਾਂ ਦੀ ਹਫ਼ਤੇ ਤੱਕ ਪੱਟਣ ਵਾਲੀ ਹੈ ਤੇ ਪਟਾਈ ਲੱਗੀ ਵੀ ਹੋਈ ਆ। ਜਿਹੜੀਆਂ ਕੱਤੇ ਮੱਘਰ ਵਾਲੀ ਰਲਵੀਂ ਹੁੰਦੀ ਆ, ਉਹ ਪਟਾਈ ਲੱਗੀ ਹੋਈ ਹੈ। ਤੇ ਜਿਹੜੀ ਕੱਲੇ ਮੱਘਰ ਵਾਲੀ ਹੈ, ਉਹ ਪਿੱਛੇ ਇੱਕ ਉਧਰ ਜਿੱਥੇ ਆਪਾਂ ਤੁਹਾਨੂੰ ਆਹ ਹਾਈਬ੍ਰਿਡ ਦਿਖਾ ਕੇ ਲੈ ਕੇ ਆਏ ਆ, ਉਹੀ ਖੇਤ ਦੇ ਵਿੱਚ ਦੂਜੀ ਸਾਈਡ ਲੱਗੀ ਹੋਈ ਆ ਉਹ। ਉਹ ਇੱਕ ਹਫ਼ਤੇ ਨੂੰ ਤਿਆਰ ਹੈ ਤੇ ਉਹ ਵੀ ਲਿਜਾ ਸਕਦੇ ਹੋ।
ਤੇ ਬਾਕੀ ਦੇਸੀ ਗੋਭੀਆਂ ਦਾ ਔਰ ਇਹਦਾ ਹਾਈਬ੍ਰਿਡ ਦਾ ਐਂ ਫਰਕ ਹੈ ਜੀ, ਜਿਹੜੀ ਹਾਈਬ੍ਰਿਡ ਹੁੰਦੀ ਆ ਉਹ ਥੋੜ੍ਹੇ ਜਿਹੇ ਦਿਨ ਵੱਧ ਲੈਂਦੀ ਆ। ਮੰਨ ਲਓ ਆਪਾਂ ਇਕੱਠੀਆਂ ਲਾਤੀਆਂ, ਜਿਹੜੀ ਇਹ ਦੇਸੀ ਗੋਭੀ ਹੈ ਇਹ 55 ਤੋਂ 60 ਦਿਨ ਲੈਂਦੀ ਹੈ ਜੀ, 50, 55, 60 ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਜਿਹੜੀ ਹਾਈਬ੍ਰਿਡ ਹੁੰਦੀ ਹੈ ਉਹ 70, 75, 80 ਤੋਂ ਲਾ ਕੇ 90, 95 ਦਿਨਾਂ ਤੱਕ ਵੀ ਲੈ ਲੈਂਦੀ ਹੈ। ਬਾਕੀ ਅਲੱਗ-ਅਲੱਗ ਕੁਆਲਿਟੀ ਹੈ ਜੀ, ਜਿਹੜੀ ਹਾਈਬ੍ਰਿਡ ਆ ਉਹ ਮਹਿੰਗੀ ਹੁੰਦੀ ਹੈ ਤੇ ਦੇਸੀ ਥੋੜ੍ਹੀ ਸਸਤੀ ਹੁੰਦੀ ਹੈ, ਉਹਦਾ ਫੁੱਲ ਗੁੱਟ ਜ਼ਿਆਦਾ ਹੁੰਦਾ। ਬਾਕੀ ਇਹ ਜਿਹੜੀਆਂ ਦੇਸੀ ਗੋਭੀਆਂ ਨੇ ਜੀ, ਇਹ ਘਰ ਦੇ ਵੀ ਇਹ ਮੱਘਰੀਆਂ, ਕੱਤਾ ਮੱਘਰੀਆਂ, ਇਹਦਾ ਫੁੱਲ ਵੀ ਇਹਦਾ ਸੋਹਣਾ ਹੁੰਦਾ ਜੀ, ਫੁੱਲ ਵਧੀਆ ਹੁੰਦਾ। ਬਾਕੀ ਤੁਸੀਂ ਜਿਹੜੀ ਮਰਜ਼ੀ ਪਨੀਰੀ ਲਿਜਾ ਸਕਦੇ ਹੋ ਜੀ। ਤੇ ਸਾਥੀਓ, ਆਹੀ ਵੀਡੀਓ 'ਚ ਮੈਂ ਤੁਹਾਨੂੰ ਆਪਣਾ ਖੀਰਾ ਵੀ ਦਿਖਾਉਣਾ ਵੀ ਕਿਹੋ ਜਿਹੀਆਂ ਬੇਲਾਂ ਹੋ ਗਈਆਂ। ਆਪਾਂ 5 ਕੁ ਸਕਿੰਟਾਂ ਦੀ, 5-10 ਸਕਿੰਟਾਂ ਦੀ ਵੀਡੀਓ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਇਹਨਾਂ ਦੇ ਨਾਲ ਲੱਗ ਵੀ ਆਪਣੇ ਖੇਤ ਨੇ ਜੀ। ਇਹ ਦੋ ਤਿੰਨ ਸਾਈਡਾਂ ਤੋਂ ਆਪਾਂ ਨੂੰ ਨਾਲ ਹੀ ਲੱਗਦੇ ਨੇ, ਆਪਣੇ ਗੁਆਂਢੀ ਨੇ। ਦੇਖੋ, ਆਹ ਕੰਡੀਸ਼ਨ ਹੈ ਜੀ ਆਪਣੇ ਖੀਰੇ ਦੀ। ਕੋਈ ਕੋਈ ਖੀਰਾ ਲੱਗਿਆ ਹੋਇਆ ਜੀ ਤੋੜਨ ਵਾਲਾ, ਆਪਾਂ ਕੱਲ੍ਹ ਨੂੰ ਤੁੜਾਈ ਕਰਾਂਗੇ ਇਹਦੀ। ਆਹ ਦੇਖੋ, ਇਸ ਤਰ੍ਹਾਂ ਬੇਲਾਂ ਮੱਲ ਗਈਆਂ। ਠੀਕ ਹੈ, ਹੁਣ ਬੇਲਾਂ ਵਧੀਆ ਚੱਲ ਪਈਆਂ ਜੀ ਅੱਗੇ ਨਾਲੋਂ। ਜਦ ਤਾਂ ਮੀਂਹ ਪੈਂਦੇ ਤੇ ਜਦ ਤਾਂ ਐਂ ਤੀ ਨਾ ਉਮੀਦ ਹੋ ਗਈ ਤੀ ਵੀ ਇਹ ਹੋਣੀਆਂ ਨਹੀਂ, ਪਰ ਹੁਣ ਰੱਬ ਨੇ ਫਿਰ ਵੀ ਕਰਤੀਆਂ। ਆਹ ਕੰਡੀਸ਼ਨ ਹੈ ਤੇ ਆਪਾਂ ਇਹਦੀ ਕੱਲ੍ਹ ਨੂੰ ਤੁੜਾਈ ਕਰਾਂਗੇ ਖੀਰੇ ਦੀ। ਹੋ ਸਕਦਾ ਵੀ ਦੋ ਤਿੰਨ ਲਿਫਾਫੇ ਹੋ ਹੀ ਜਾਣਗੇ। ਠੀਕ ਹੈ ਜੀ, ਓਕੇ।